ਲਓ ਜੀ, ਲੱਗੇ ਸਮਾਨ ਪਾਉਣ। ਗਰਮੀ ਬਹੁਤ ਅੱਜ, ਤੁਸੀਂ ਦੇਖ ਸਕਦੇ ਹੋ, ਪਤਾ ਹੀ ਲੱਗ ਰਿਹਾ ਤੁਹਾਨੂੰ ਗਰਮੀ ਦਾ। ਗਰਮੀ ਨਾਲ ਨਹਾ ਲਿਆ ਅੱਜ, ਗਰਮੀ ਵੀ ਬਹੁਤ ਆ। ਲੱਗਿਆ ਸਮਾਨ ਪਾਉਣ। ਸ਼ੁਰੂ ਕਰਤਾ ਜੀ ਸਮਾਨ ਪਾਉਣਾ। ਚਾਰ ਸੌ ਤੀਹ ਫੁੱਟ ਬੋਰ ਹੋ ਗਿਆ। ਰਹਿ ਗਏ ਜੀ ਪੰਜ ਪੰਜ ਕੁ ਪੈਪ ਰਹਿ ਗਏ। ਢਾਈ ਪੈਪ ਰਹਿ ਗਏ, ਢਾਈ। ਇਹ ਵੀ ਪਾ ਦਈਏ ਜੀ ਫਿਰ। ਗਰਮੀ ਨੇ ਅੱਤ ਕਰਾ ਰੱਖੀ ਅੱਜ, ਬਹੁਤ ਗਰਮੀ ਹੈ ਅੱਜ। ਇੱਕ ਵੱਜ ਕੇ ਦਸ ਮਿੰਟ ਹੋ ਗਏ ਦੁਪਹਿਰ ਦੇ। ਗਰਮੀ ਨੇ ਤਾਂ ਬੱਸ ਕਰਾ ਰੱਖੀ ਹੈ। ਅੱਜ ਹਵਾ ਵੀ ਨਹੀਂ ਚੱਲ ਰਹੀ, ਹਵਾ ਬਿਲਕੁਲ ਬੰਦ ਆ। ਆ ਗਰਮੀ ਨਾਲ ਕੱਪੜੇ ਭਿੱਜੇ ਪਏ ਨੇ। ਦਾ ਪੈਪ ਰਹਿ ਗਿਆ, ਮਾਲ ਪੈ ਗਿਆ ਜੀ। ਚਾਰ ਸੌ ਤੀਹ ਵਾਲਾ ਟੋਟਾ ਰਹਿ ਗਿਆ, ਦਸ ਵਾਲਾ, ਚਾਰ ਸੌ ਤੀਹ ਵਾਲਾ, ਇਹ ਵੀਹ ਵਾਲਾ। ਲਓ ਜੀ, ਦਸ ਫੁੱਟ ਦਾ ਪਾਈਪ ਰਹਿ ਗਿਆ। ਇਹ ਹੋ ਗਿਆ ਜੀ ਚਾਰ ਸੌ ਤੀਹ ਵਾਲਾ ਟੁਕੜਾ ਜੀ ਇਹ। ਦੇਖਦੇ ਹਾਂ ਕਿੰਨਾ ਕੁ ਜਾਂਦਾ। ਪੈ ਗਿਆ ਜੀ ਚਾਰ ਸੌ ਤੀਹ ਫੁੱਟ। ਉਹ ਖੜਾ ਪਲਾਸਟਿਕ ਦਾ ਪਾਈਪ ਵਿੱਚ ਦਿਖਦਾ।